ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Punjabi Dish ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਬਿਨਾਂ ਘਿਓ ਤੋਂ, ਬਿਨਾਂ ਤੇਲ ਤੋਂ ਜਿਹੜਾ ਟੇਸਟੀ ਜਿਹਾ ਆਪਾਂ ਨਾਸ਼ਤਾ ਬਣਾ ਕੇ ਤਿਆਰ ਕਰਨ ਲੱਗੇ ਆ, ਤੇ ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਦੇਖਿਓ। ਬਿਲਕੁਲ ਸੌਖੇ ਜਿਹੇ ਤਰੀਕੇ ਦੇ ਨਾਲ ਆਪਾਂ ਨਾਸ਼ਤਾ ਜਿਹੜਾ ਬਣਾਉਣਾ ਆ। ਜਿਹੜੇ ਘਿਓ ਤੇਲ ਖਾਣਾ ਪਸੰਦ ਨਹੀਂ ਨਾ ਕਰਦੇ, ਤੇ ਇਸ ਤਰ੍ਹਾਂ ਬਣਾ ਕੇ ਖਾ ਸਕਦੇ ਆ ਉਹ। ਹੈਲਦੀ ਵੀ ਹੋ ਜਾਂਦਾ ਤੇ ਟੇਸਟੀ ਵੀ ਹੋ ਜਾਂਦਾ ਆ ਇਹ। ਤੇ ਸ਼ੁਰੂ ਕਰਦੇ ਵੀਡੀਓ ਨੂੰ ਆਪਾਂ। ਪਿਆਜ਼ ਪਾਏ 2 ਚਮਚੇ, ਮਿਰਚ ਪਾਤੀ ਟੇਸਟ ਅਨੁਸਾਰ ਆਪਣੇ। ਇਹਨੂੰ ਦਰਦਰਾ ਜਿਹਾ ਆਪਾਂ ਪੀਹ ਲਿਆ ਆ। ਤੇ ਹੁਣ ਇਹਦੇ ਵਿੱਚ ਆਪਾਂ ਪਾ ਦਿੰਦੇ ਜੀ, ਪਹਿਲਾਂ ਆਪਾਂ ਮਿਰਚ ਤੇ ਪਿਆਜ਼ ਨੂੰ ਪੀਸਿਆ ਮੋਟਾ ਮੋਟਾ ਦਰਦਰਾ ਜਿਹਾ। ਤੇ ਤੁਸੀਂ ਹੋਰ ਇਹਦੇ ਵਿੱਚ ਕੋਈ ਸਬਜ਼ੀ ਐਡ ਕਰਨੀ ਚਾਹੁੰਦੇ ਕਰ ਸਕਦੇ। ਅੱਧੀ ਕੌਲੀ ਸੂਜੀ ਦੀ ਪਾ ਦਿੱਤੀ ਆ। ਤੇ ਇਹਦੇ ਵਿੱਚ 2 ਚਮਚੇ ਮੈਂ ਪਾਉਣ ਲੱਗੀ ਆ ਜੀ ਬੇਸਣ ਦੇ। ਹੈਲਦੀ ਵੀ ਤੇ ਟੇਸਟੀ ਵੀ ਆਪਾਂ ਨਾਸ਼ਤਾ ਜਿਹੜਾ ਬਣਾ ਕੇ ਤਿਆਰ ਕਰਨਾ। ਤੇ ਹੁਣ ਇਹਦੇ ਵਿੱਚ ਆਪਾਂ ਪਾਣੇ ਆ ਜੀ 3 ਬੜੇ ਚਮਚੇ ਜਿਹੜੇ ਮੈਂ ਦਹੀਂ ਦੇ ਪਾਏ। ਦਹੀਂ ਖੱਟਾ ਨਹੀਂ ਗਾ ਇਹ। ਤੇ 3 ਚਮਚੇ ਆਪਾਂ ਭਰ ਕੇ ਪਾਏ ਆ ਵੱਡੇ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਕਰਦੇ ਗ੍ਰੈਂਡ, ਮਿਕਸ ਕਰ ਲੈਣਾ ਚੰਗੀ ਤਰ੍ਹਾਂ ਇੱਦਾਂ। ਤੇ ਲਓ ਜੀ, ਇਹਨੂੰ ਆਪਾਂ ਇੱਦਾਂ ਗ੍ਰੈਂਡ ਕਰ ਲਿਆ। ਤੇ ਹੁਣ ਇੱਕ ਡੋਂਗੇ ਦੇ ਵਿੱਚ ਇਹਨੂੰ ਆਪਾਂ ਸਾਰਾ ਮਟੀਰੀਅਲ ਜਿਹੜਾ ਕੱਢ ਦਿੰਨੇ ਆ। ਤੇ ਕੱਢ ਕੇ ਇਹਨੂੰ ਆਪਾਂ ਜਿਹੜਾ 10 ਕੁ ਮਿੰਟ, ਘੱਟੋ ਘੱਟ 10 ਮਿੰਟ ਤਾਂ ਇਹਨੂੰ ਢੱਕ ਕੇ ਰੱਖੋ, 10-15 ਮਿੰਟ ਨਾ, ਤੇ ਤਾਂ ਕਿ ਸੂਜੀ ਬੇਸਣ ਜਿਹੜਾ ਆ ਫੁੱਲ ਜਾਵੇ ਚੰਗੀ ਤਰ੍ਹਾਂ। ਵੈਸੇ ਵੀ ਜੇ ਆਪਾਂ ਰਲਾਉਂਦੇ ਆ ਤੇ ਤਾਂ ਵੀ ਆਪਾਂ ਜਿਹੜਾ ਆ ਇੱਦਾਂ ਢੱਕ ਕੇ ਰੱਖੀਦਾ ਆ। ਤੇ ਹੁਣ ਉਦੋਂ ਤੱਕ ਆਪਾਂ ਜਿਹੜੀ ਆ ਪਾਣੀ ਗਰਮ ਰੱਖਤਾ ਤੇ ਪਲੇਟ ਜਿਹੜੀ ਆ ਉਹਨੂੰ ਗਰੀਸ ਕਰ ਲੈਂਦੇ ਆ। ਤੇ ਸਵਾਰ ਕੇ ਜਿਹੜਾ ਸਾਈਡਾਂ ਤੋਂ ਤੁਸੀਂ ਕਿਸੇ ਟਰੇ ਵਿੱਚ ਬਣਾ ਲਓ, ਕੇਕ ਟਿਨ ਵਿੱਚ ਬਣਾ ਲਓ, ਤੇ ਮੈਂ ਪਲੇਟ ਦੇ ਵਿੱਚ ਬਣਾਉਣ ਲੱਗੀ ਆ ਜੀ। ਤੇ ਇਸ ਤਰ੍ਹਾਂ ਇਹਨੂੰ ਜਿਹੜਾ ਆ ਗਰੀਸ ਕਰ ਲੈਣਾ ਸਵਾਰ ਕੇ ਆਪਾਂ ਪਲੇਟ ਨੂੰ। ਤੇ ਹੁਣ ਜਿਹੜਾ ਆ ਆਪਣਾ ਡੋ, ਇਹਦੇ ਵਿੱਚ ਆਪਾਂ ਥੋੜ੍ਹੇ ਜਿਹੇ ਮਸਾਲੇ ਪਾਣੇ। ਪਹਿਲਾਂ ਤਾਂ ਪਾਣੇ ਰਾਈ, ਫਿਰ ਇਹਦੇ ਵਿੱਚ ਆਪਾਂ ਪਾਣੇ ਜੀ ਅਜਵੈਣ ਮਸਲ ਕੇ, ਜਿਹੜੀ ਹਾਜ਼ਮੇ ਵਾਸਤੇ ਵਧੀਆ ਹੁੰਦੀ ਹੈ ਇਹ। ਤੇ ਹੁਣ ਇਹਦੇ ਵਿੱਚ ਆਪਾਂ ਪਾ ਦਿੰਨੇ ਆ ਜੀ, ਪਹਿਲਾਂ ਆਪਾਂ ਪਾਈ ਰਾਈ, ਫਿਰ ਆਪਾਂ ਪਾਤੀ ਅਜਵੈਣ, ਹੁਣ ਆਪਾਂ ਪਾਤਾ ਨਮਕ। ਤੇ ਇੰਨੀਆਂ ਚੀਜ਼ਾਂ ਪਾ ਕੇ ਤੇ ਇਹਨੂੰ ਆਪਾਂ ਕਰਦੇ ਸਵਾਰ ਕੇ ਮਿਕਸ। ਪਹਿਲਾਂ ਇੱਦਾਂ ਮਿਕਸ ਕਰਦੇ ਸਵਾਰ ਕੇ, ਫਿਰ ਮੇਰੇ ਕੋਲ ਇਨੋ ਦਾ ਪੈਕਟ ਅੱਧਾ ਮੈਂ ਉਹਦੇ ਵਿੱਚੋਂ ਪਹਿਲਾਂ ਵਰਤਿਆ ਆ ਤੇ ਅੱਧਾ ਪੈਕਟ ਮੇਰੇ ਕੋਲ ਪਿਆ ਆ, ਉਹੀ ਅੱਧਾ ਪੈਕਟ ਆਪਾਂ ਇਹਦੇ ਵਿੱਚ ਪਾਉਣਾ। ਸਾਰਾ ਨਹੀਂ ਪਾਉਣਾ ਕਿਉਂਕਿ ਆਪਣਾ ਮਟੀਰੀਅਲ ਜਿਹੜਾ ਥੋੜ੍ਹਾ ਆ, ਇਸ ਕਰਕੇ ਥੋੜ੍ਹਾ ਪਾਉਣਾ। ਦੇਖੋ, ਮੈਂ ਅੱਧਾ ਪੈਕਟ ਪਹਿਲਾਂ ਵਰਤ ਕੇ ਤੇ ਉਹਨੂੰ ਬੰਦ ਕੀਤਾ ਸੀ ਚੰਗੀ ਤਰ੍ਹਾਂ ਐਨ। ਤੇ ਹੁਣ ਜਿਹੜਾ ਅੱਧਾ ਆ ਇਹ ਆਪਾਂ ਇਹਦੇ ਵਿੱਚ ਪਾ ਦੇਣਾ। ਤੇ ਜਦੋਂ ਵੀ ਤੁਸੀਂ ਇਨੋ ਦਾ ਪੈਕਟ ਖੋਲ੍ਹਦੇ ਵਰਤਦੇ ਤਾਂ ਉਹਨੂੰ ਚੰਗੀ ਤਰ੍ਹਾਂ ਐਨ ਬੰਦ ਕਰ ਦਿਓ, ਉਹਦੇ ਵਿੱਚ ਬਾਹਰਲੀ ਹਵਾ ਨਹੀਂ ਪੈਣੀ ਚਾਹੀਦੀ, ਤੇ ਫਿਰ ਇਹ ਉਹਦਾ ਅਸਰ ਜਿਹੜਾ ਰਹੂਗਾ। ਤੇ ਹੁਣ ਇਹਨੂੰ ਬਸ ਇੱਦਾਂ ਹੀ ਆਪਾਂ ਰਲਾ ਦੇਣਾ ਆ। ਤੇ ਇੱਕਦਮ ਜਿਹੜਾ ਆਪਣਾ ਇਹ ਡੋ ਆ, ਸਾਰੇ ਮਟੀਰੀਅਲ ਆ, ਇਹ ਸਾਰਾ ਫੁੱਲ ਗਿਆ। ਦੇਖੋ, ਇੱਕਦਮ ਐਨ ਫਲਫੀ ਹੋ ਗਿਆ ਇਹ ਇਨੋ ਪਾਉਣ ਦੇ ਨਾਲ। ਇਨੋ ਪਾਉਣ ਤੋਂ ਬਾਅਦ ਬਸ ਆਪਾਂ ਮਿਕਸ ਕਰਨਾ, ਜ਼ਿਆਦਾ ਨਹੀਂ ਇਹਨੂੰ ਆਪਾਂ ਫੈਂਟਣਾ। ਤੇ ਹੁਣ ਆਪਾਂ ਜਿਹੜੀ ਪਲੇਟ ਗਰੀਸ ਕੀਤੀ ਉਹ ਨਾ, ਉਹਦੇ ਵਿੱਚ ਸਾਰਾ ਹੀ ਜਿਹੜਾ ਇਹ ਹੈਗਾ ਆ ਮਟੀਰੀਅਲ ਆਪਣਾ ਸਾਰਾ ਹੀ ਆਪਾਂ ਕੱਢ ਦੇਣਾ। ਦੇਖੋ, ਬਿਲਕੁਲ ਹੈਗਾ ਵੀ ਸੌਖਾ ਤਰੀਕਾ ਆ ਤੇ ਹੈਲਦੀ ਵੀ ਬਣ ਜਾਂਦਾ ਆ ਤੇ ਟੇਸਟੀ ਵੀ ਹੁੰਦਾ ਆ, ਤੇਲ ਘਿਓ ਤੋਂ ਵੀ ਬਚਾਅ ਹੋ ਜਾਂਦਾ ਆ। ਤੇ ਜਿਹੜੇ ਨਹੀਂ ਤੇਲ ਘਿਓ ਖਾਣਾ ਪਸੰਦ ਕਰਦੇ, ਇੱਦਾਂ ਬਣਾ ਕੇ ਖਾ ਸਕਦੇ। 2-3 ਵਾਰੀ ਟੈਪ ਕੀਤਾ ਆਪਾਂ ਪਲੇਟ ਨੂੰ।
ਤੇ ਹੁਣ ਇਹਦੇ ਉੱਤੇ ਆਪਾਂ ਜਿਹੜੀ ਪਾ ਦਿੰਦੇ ਜੀ ਕਸ਼ਮੀਰੀ ਲਾਲ ਮਿਰਚ, ਸੋਹਣੀ ਲੱਗਦੀ ਇੱਦਾਂ ਪਾਈਓ। ਤੇ ਇਸ ਤਰ੍ਹਾਂ ਆਪਾਂ ਜਿਹੜੀ ਆ ਇਹਦੇ ਉੱਤੇ ਸਾਰੇ ਪਾਸਿਆਂ ਨੂੰ ਪਾ ਦਿੰਦੇ ਲਾਲ ਮਿਰਚ, ਵਧੀਆ ਲੱਗਦੀ ਇੱਦਾਂ। ਤੇ ਨਹੀਂ ਪਾਉਣੀ ਤਾਂ ਸਕਿੱਪ ਵੀ ਕਰ ਸਕਦੇ ਆ ਤੁਸੀਂ। ਤੇ ਸਾਰੇ ਪਾਸੇ ਨੂੰ ਆਪਾਂ ਪਾ ਦਿੰਦੇ ਹਾਂ ਇੱਦਾਂ। ਤੇ ਫਿਰ ਆਪਾਂ ਇਹਨੂੰ ਰੱਖ ਦੇਣਾ ਜੀ ਪਾਣੀ ਦੇ ਵਿੱਚ। ਪਾਣੀ ਆਪਾਂ ਉਬਲਣਾ ਰੱਖਿਆ ਹੈ, 2 ਗਲਾਸ ਪਾਣੀ ਦੇ ਪਾ ਕੇ ਕੜਾਹੀ ਦੇ ਵਿੱਚ ਮੈਂ ਤੇ ਵਿੱਚ ਛਾਣਨੀ ਰੱਖ ਕੇ ਉਬਲਣਾ ਰੱਖਿਆ। ਅਗਰ ਛਾਣਨੀ ਨਹੀਂ ਹੈਗੀ, ਕੋਈ ਕੌਲੀ ਮੂੰਦੀ ਮਾਰ ਲਓ ਵਿੱਚ, ਕੋਈ ਸਟੈਂਡ ਰੱਖ ਲਓ ਤੁਸੀਂ, ਨਹੀਂ ਤਾਂ ਗੈਸ ਵਾਲਾ ਸਟੈਂਡ ਰੱਖ ਲਓ ਚੱਕ ਕੇ, ਤੇ ਉਹਦੇ ਉੱਤੇ ਤੁਸੀਂ ਇਹਨੂੰ ਰੱਖ ਦਿਓ। ਤੇ ਮੈਂ ਜਿਹੜੀ ਛਾਣਨੀ ਰੱਖੀ ਉਹ ਵਿੱਚ ਇਹਦੇ, ਦੇਖੋ ਇੱਦਾਂ ਦੀਆਂ ਛਾਣਨੀਆਂ ਆਪਣੇ ਘਰਾਂ 'ਚ ਆਮ ਹੀ ਹੁੰਦੀਆਂ ਆ। ਤੇ 2 ਕੁ ਗਲਾਸ ਮੈਂ ਪਾਣੀ ਦੇ ਪਾਤੇ ਸੀ ਤੇ ਇਹਦੇ ਵਿੱਚ ਇਹਨੂੰ ਇੱਦਾਂ ਰੱਖ ਕੇ ਤੇ ਇਹਨੂੰ ਆਪਾਂ ਢੱਕ ਦੇਣਾ ਆ। ਤੇ ਇਹਨੂੰ ਆਪਾਂ 15 20 ਕੁ ਮਿੰਟ ਬਾਅਦ ਆਪਾਂ ਦੇਖਾਂਗੇ। ਤੇ ਸੇਕ ਨੂੰ ਆਪਾਂ ਕਰ ਦੇਣਾ ਮੀਡੀਅਮ। ਪਹਿਲਾਂ ਫੁੱਲ ਗਰਮ ਤੇ ਆਪਾਂ ਕਰ ਲਿਆ ਸੀਗਾ ਪਾਣੀ ਗਰਮ। ਦੇਖੋ ਮੈਂ ਜਿਹੜੇ 20 ਮਿੰਟ ਬਾਅਦ ਇਹਨੂੰ ਦੇਖਿਆ ਆ, ਹੁਣ ਇਹਨੂੰ ਕਰਦੇ ਆਪਾਂ ਇੱਕ ਵਾਰੀ ਚੈੱਕ। ਤੇ ਚੈੱਕ ਕਰਕੇ ਦੇਖਦੇ ਆ। ਨਹੀਂ, ਹਾਲੇ ਦੇਖੋ ਥੋੜਾ ਕੱਚਾ ਆ, ਇਹ ਚਾਕੂ ਨੂੰ ਲੱਗ ਗਿਆ। ਫੇਰ ਢੱਕ ਦਿੰਨੇ ਇੱਕ ਵਾਰੀ, 5 ਮਿੰਟ ਆਪਾਂ ਹੋਰ ਰੱਖਦੇ ਇਹਨੂੰ। ਠੀਕ ਆ ਜੀ, ਦੇਖੋ ਹੁਣ ਆਪਾਂ ਫਿਰ ਚੈੱਕ ਕਰ ਲੈਂਦੇ ਇੱਕ ਵਾਰੀ। ਪਹਿਲਾਂ ਮੈਂ 20 ਮਿੰਟ ਬਾਅਦ ਦੇਖਿਆ ਸੀ, ਥੋੜਾ ਕੱਚਾ ਸੀ। ਤੇ ਪਤਾ ਨਹੀਂ ਮੈਨੂੰ ਕਿੱਦਾਂ ਕਹਿ ਦਿੰਦੇ 10 ਮਿੰਟ 'ਚ ਬਣ ਜਾਂਦਾ, ਪਰ ਮੈਂ ਤਾਂ 20 ਮਿੰਟ ਬਾਅਦ ਚੈੱਕ। ਹੁਣ ਦੇਖੋ ਐਨ ਕਲੀਅਰ ਆ, ਸਾਫ਼ ਆ ਪੂਰਾ, ਆਪਣੀ ਸਟਿੱਕ ਜਿਹੜੀ ਬਣ ਗਿਆ। ਹੁਣ ਇਹਨੂੰ ਆਪਾਂ ਕੱਢ ਲੈਂਦੇ ਆ ਤੇ ਕੱਢ ਕੇ ਇਹਨੂੰ ਆਪਾਂ ਠੰਡਾ ਹੋਣ ਦੇਣਾ। ਦੇਖੋ ਕਿੰਨਾ ਸੋਹਣਾ ਐਨ ਫੁੱਲ ਗਿਆ, ਬਿਨਾਂ ਘਿਓ ਤੇਲ ਤੋਂ ਐਨ ਵਧੀਆ ਬਣ ਗਿਆ। ਤੇ ਇਹਨੂੰ ਠੰਡਾ ਕਰਕੇ ਆਪਾਂ ਕੱਢਣਾ, ਜੇ ਆਪਾਂ ਇੱਦਾਂ ਗਰਮ ਗਰਮ ਕੱਢਾਂਗੇ ਤਾਂ ਟੁੱਟ ਜਾਊਗਾ। ਦੇਖੋ ਐਨ ਠੰਡਾ ਹੋ ਗਿਆ ਨਾ। ਤੇ ਹੁਣ ਇਹਨੂੰ ਆਪਾਂ ਚਾਕੂ ਦੇ ਨਾਲ ਜਿਹੜਾ ਇੱਦਾਂ ਪੀਸ ਇਹਦੇ ਕਰ ਲੈਣੇ, ਸਾਰੇ ਪੀਸ ਆਪਾਂ ਇੱਦਾਂ ਕਰ ਲੈਣੇ। ਤੁਸੀਂ ਜੇ ਇੱਦਾਂ ਹੀ ਖਾਣਾ ਚਾਹੁੰਦੇ ਆ ਨਾ, ਵੈਸੇ ਤਾਂ ਇੱਦਾਂ ਹੀ ਖਾਂਦੇ ਆ ਤੇ ਇੱਦਾਂ ਹੀ ਖਾ ਸਕਦੇ ਬਿਨਾਂ ਘਿਓ ਤੇਲ ਤੋਂ। ਜੇ ਤੁਸੀਂ ਇਹਨੂੰ ਮਾੜਾ ਜਿਹਾ ਕ੍ਰਿਸਪੀ ਕਰਨਾ ਆ ਤੇ ਤਵੇ ਤੇ ਮਾੜਾ ਜਿਹਾ ਘਿਓ ਤੇਲ ਲਾ ਕੇ ਤੇ ਇੱਥੇ ਕ੍ਰਿਸਪੀ ਕਰ ਲਓ। ਦੇਖੋ ਕਿੰਨਾ ਸੋਹਣਾ ਐਨ ਜਾਲੀਦਾਰ ਬਣ ਕੇ ਆਪਣਾ ਨਾਸ਼ਤਾ ਤਿਆਰ ਹੋ ਗਿਆ। ਜਿਹੜੇ ਘਿਓ ਤੇਲ ਨਹੀਂ ਖਾਣਾ ਪਸੰਦ ਕਰਦੇ, ਇਸ ਤਰ੍ਹਾਂ ਬਣਾ ਕੇ ਖਾ ਸਕਦੇ। ਸਾਰੇ ਪੀਸ ਪਹਿਲਾਂ ਆਪਾਂ ਕੱਢ ਕੇ ਪਲੇਟ 'ਚ ਰੱਖ ਲੈਂਦੇ ਆ ਤੇ ਫਿਰ ਇਹਨੂੰ ਮੈਂ ਮਾੜਾ ਜਿਹਾ ਕ੍ਰਿਸਪੀ ਕਰੂੰਗੀ। ਵੈਸੇ ਇੱਦਾਂ ਹੀ ਇਹ ਖਾਣ ਵਾਲਾ ਆ, ਟੇਸਟੀ ਆ। ਲਓ ਜੀ, ਆਪਣਾ ਨਾਸ਼ਤਾ ਜਿਹੜਾ ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋ ਗਿਆ। ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਮੇਰੇ ਕਮੈਂਟ ਜ਼ਰੂਰ ਮੈਨੂੰ ਕਰਿਆ ਕਰੋ, ਸਪੋਰਟ ਕਰਿਆ ਕਰੋ ਮੇਰੇ ਚੈਨਲ ਨੂੰ। ਥੋੜ੍ਹਾ ਜਿਹਾ ਤੇਲ ਆਪਾਂ ਜਿਹੜਾ ਤਵੇ ਤੇ ਪਾ ਲਿਆ ਆ ਤੇ ਸਾਰੇ ਤਵੇ ਤੇ ਇਹਨੂੰ ਫੈਲਾ ਦਿੱਤਾ। ਹੁਣ ਇੱਥੇ ਆਪਾਂ ਥੋੜ੍ਹੀ ਜਿਹੀ ਦੇਗੀ ਮਿਰਚ ਪਾ ਦਿੰਨੇ ਆ, ਰੰਗ ਸੋਹਣਾ ਹੋ ਜਾਊਗਾ ਇਹਦਾ। ਤੇ ਇਹਨੂੰ ਵੀ ਆਪਾਂ ਚਮਚੇ ਨਾਲ ਥੋੜ੍ਹਾ ਜਿਹਾ ਜਿਹੜਾ ਇੱਦਾਂ ਹਿਲਾ ਦਿੰਨੇ ਆ, ਪੂਰੇ ਤਵੇ ਤੇ ਜਿਹੜੀ ਲੱਗ ਜਾਊਗੀ। ਇਹ ਕੌੜੀ ਨਹੀਂ ਹੁੰਦੀ, ਬਸ ਰੰਗ ਵਾਸਤੇ ਆਪਾਂ ਪਾਈ ਆ।
ਤੇ ਸਾਰੇ ਤਵੇ ਤੇ ਆਪਾਂ ਇੱਦਾਂ ਫੈਲਾ ਦਿੱਤੀ ਆ। ਤੇ ਹੁਣ ਜਿਹੜੇ ਆਪਾਂ ਪੀਸ ਕੱਟੇ ਆ ਨਾ, ਉਹ ਸਾਰੇ ਇਹਦੇ ਉੱਤੇ ਇੱਦਾਂ ਰੱਖ ਦਿੰਦੇ ਆ। ਤੇ ਸਾਰੇ ਪੀਸਾਂ ਨੂੰ ਦੂਜੇ ਪਾਸੇ ਵੀ ਇੱਦਾਂ ਲੱਗ ਜਾਊਗੀ, ਨਾਲੇ ਥੋੜ੍ਹੇ ਜਿਹੇ ਕ੍ਰਿਸਪੀ ਹੋ ਜਾਊਗੀ। ਪਹਿਲਾਂ ਇੱਧਰਲੇ ਪਾਸੇ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਹਿਲਾ ਲੈਂਦੇ ਆ ਲਾ ਕੇ, ਤੇ ਫਿਰ ਆਪਾਂ ਇਹਨਾਂ ਦਾ ਪਾਸਾ ਪਲਟ ਦਿੰਦੇ ਆ। ਲਓ ਜੀ, ਸਾਰੇ ਪੀਸ ਇੱਦਾਂ ਘੁਮਾ ਦੇਣੇ ਆ। ਸਾਰਿਆਂ ਨੂੰ ਜਿਹੜਾ ਆ ਘਿਓ ਵੀ ਲੱਗ ਜਾਊਗਾ ਮਾੜਾ ਮਾੜਾ, ਤੇ ਮਿਰਚ ਵੀ ਲੱਗ ਜਾਊਗੀ, ਕ੍ਰਿਸਪੀ ਵੀ ਹੋ ਜਾਊਗੀ। ਤੇ ਹੁਣ ਇਹਦੇ ਪਾਸੇ ਪਲਟ ਦੇਣੇ ਆ। ਬਹੁਤ ਹੀ ਸੋਹਣਾ ਆਪਣਾ ਟੇਸਟੀ ਜਿਹਾ ਨਾਸ਼ਤਾ ਜਿਹੜਾ ਬਿਨਾਂ ਘਿਓ ਤੇਲ ਤੋਂ ਬਣ ਕੇ ਤਿਆਰ ਆ। ਆ ਤਾਂ ਆਪਸ਼ਨਲ ਹੈ, ਜੇ ਤੁਸੀਂ ਇੱਦਾਂ ਇਹਨੂੰ ਕ੍ਰਿਸਪੀ ਕਰਨਾ ਚਾਹੁੰਦੇ ਕਰ ਲਓ, ਨਹੀਂ ਤਾਂ ਬਿਨਾਂ ਘਿਓ ਤੇਲ ਤੋਂ ਜਿਹੜਾ ਤੁਸੀਂ ਇੱਦਾਂ ਖਾ ਸਕਦੇ। ਲਓ ਜੀ, ਆਪਣਾ ਨਾਸ਼ਤਾ ਬੜਾ ਵਧੀਆ ਬਣ ਕੇ ਤਿਆਰ ਹੋ ਗਿਆ ਆ। ਬਣਾਓ ਤੇ ਖਾਓ ਜੀ, ਕਮੈਂਟ ਕਰਕੇ ਮੈਨੂੰ ਦੱਸਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਲੇਟ 'ਚ ਆਪਾਂ ਰੱਖ ਲੈਂਦੇ ਹੁਣ ਸਾਰੇ ਪੀਸ ਚੱਕ ਕੇ। ਤੇ ਦੇਖੋ ਜੀ, ਕਿੰਨਾ ਸੋਹਣਾ ਨਾਸ਼ਤਾ ਆਪਣਾ ਬਣ ਕੇ ਫਟਾਫਟ ਤਿਆਰ ਹੋ ਗਿਆ। ਸਪੋਰਟ ਜ਼ਰੂਰ ਕਰ ਦਿਆ ਕਰੋ ਜੀ ਮੇਰੇ ਚੈਨਲ ਨੂੰ। ਆਪਾਂ ਸੌਖੀਆਂ ਸੌਖੀਆਂ ਵੀਡੀਓ ਜਿਹੜੀਆਂ ਬਣਾ ਕੇ ਲੈ ਕੇ ਆਈ ਦੀਆਂ ਆ। ਲਓ ਜੀ, ਨਾਸ਼ਤਾ ਤਿਆਰ ਆ। ਸੌਸ ਨਾਲ ਖਾਓ, ਗ੍ਰੀਨ ਚਟਨੀ ਨਾਲ ਖਾਓ। ਸਤਿ ਸ਼੍ਰੀ ਅਕਾਲ ਜੀ।